ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਬੋਹਾ ਦੇ ਬੱਸ ਸਟੈਂਡ ਦੇ ਨੇੜੇ ਦੁਕਾਨਾਂ ਦੇ ਬੀਤੀ ਰਾਤ ਡੇਢ ਵਜੇ ਦੇ ਵਿੱਚ ਚੋਰੀ ਦੀ ਵਾਰਦਾਤ ਦਾ ਸਮਾਚਾਰ ਹੋਇਆ ਹੈ। ਮਿਲੀ ਜਾਣਕਾਰੀ ਅਨੁਸਾਰ ਪੀੜਤ ਕਰਿਆਨੇ ਵਾਲੇ ਦੁਕਾਨਦਾਰਾਂ ਨੇ ਕਿਹਾ ਕਿ ਚੋਰਾਂ ਵੱਲੋਂ ਪੁਰਾਣੇ ਬੱਸ ਸਟੈਂਡ ਨੇੜੇ ਸੱਤ ਦੁਕਾਨਾਂ ਦੀ ਚੋਰੀ ਕੀਤੀ ਗਈ ਹੈ। ਉਹਨਾਂ ਨੇ ਕਿਹਾ ਦੁਕਾਨਦਾਰਾਂ ਪਾਸੋਂ ਪੰਜ ਹਜ਼ਾਰ, ਪੰਜਾਹ ਹਜ਼ਾਰ, ਸੱਠ, ਸੱਤਰ, ਨੱਬੇ ਹਜ਼ਾਰ ਰੁਪਏ ਦੇ ਨਕਦੀ ਨੁਕਸਾਨ ਹੋਇਆ। ਉਹਨਾਂ ਨੇ ਕਿਹਾ ਕਿ ਉਹਨਾਂ ਦੀ ਕਰਿਆਨੇ ਦੀ ਦੁਕਾਨ ਸਮਾਨ ਸਮੇਤ ਕਰੀਬ ਚਾਲੀ ਹਜ਼ਾਰ ਦਾ ਨੁਕਸਾਨ ਦੱਸੇ ਜਾ ਰਹੇ ਹਨ, ਜਿੱਥੇ ਡਰਾਈ ਫਰੂਟ, ਕਾਜੂ, ਬਦਾਮ, ਕੈਸ਼, ਖੁੱਲ੍ਹਾ ਪੈਸੇ, ਟਾਲੇ ਦੇ ਦਸ ਵੀਹ ਦੇ ਨੋਟਾਂ ਗੱਟੀਆਂ ਵੀ ਦਰਾਜ਼ਾਂ ਵਿੱਚ ਕੱਢ ਕੇ ਫਰਾਰ ਹੋ ਗਏ ਹਨ। ਦੁਕਾਨਦਾਰ ਦੱਸਿਆ ਕਿ ਉਹਨਾਂ ਨੇ ਡੀ ਵੀ ਆਰ ਵੀ ਤੋੜ ਕੇ ਲੈ ਗਏ, ਕੈਮਰੇ ਤਾਰਾਂ ਤੋੜ ਦਿੱਤੀਆਂ ਗਈਆਂ ਹਨ। ਤਸਵੀਰਾਂ ਤੁਹਾਨੂੰ ਸੀ ਸੀ ਟੀ ਵੀ ਦੇ ਵਿੱਚ ਦਿਖਾ ਰਹੇ ਹਨ ਜੋ ਕੈਦ ਹੋਈਆਂ ਨਜ਼ਰ ਆ ਰਹੀਆਂ ਹਨ, ਜਿੱਥੇ ਉਹਨਾਂ ਨੇ ਕਿਹਾ ਕਿ ਲੋਕਲ ਬੰਦਿਆਂ ਨੇ ਰਾਤ ਕਰੀਬ ਦੋ ਵਜੇ ਫੋਨ ਸੰਬੰਧੀ ਫੋਨ ਕੀਤੇ, ਜਿਨ੍ਹਾਂ ਨੇ ਬੰਦੇ ਕਾ- ਕਾਬੂ ਕਰ ਲਏ। ਉਹਨਾਂ ਦੇ ਉਹ ਬੰਦੇ ਮੌਕੇ ਤੇ ਫੜ ਲਏ ਗਏ ਹਨ, ਮੌਕੇ ਤੇ ਫਰਾਰ ਹੋ ਗਏ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਦੀ ਮੰਗ ਕੀਤੀ ਹੈ ਕਿ ਬਣਦਾ ਮੁਆਵਜ਼ਾ ਦਿੱਤਾ ਜਾਵੇ। ਬੋਹਾ ਦੇ ਐਸਐਚਓ ਪਿੰਦਰਜੀਤ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਿਹਾ ਕਿ ਚੋਰੀ ਸੰਬੰਧੀ ਇਤਲਾਹ ਮਿਲੀ ਤਾਂ ਮਾਮਲੇ ਦੀ ਜਾਂਚ ਕਰ ਰਹੇ ਹਨ। ਉਹਨਾਂ ਨੇ ਕਿਹਾ ਕਿ ਪੀੜਤ ਦੁਕਾਨਦਾਰਾਂ ਦੇ ਬਿਆਨਾਂ ਦੇ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਕੀਤੀਆਂ ਜਾ ਰਹੀਆਂ ਹਨ, ਅਜੇ ਪੁੱਛਗਿੱਛ ਕੀਤੀ ਜਾ ਰਹੀ ਹੈ। ਲਗਭਗ ਸਵਾ ਲੱਖ ਦਾ ਨੁਕਸਾਨ ਹੋ ਗਿਆ ਹੈ। ਚੋਰ ਸੰਗਰੂਰ ਜ਼ਿਲ੍ਹੇ ਦੇ ਨਾਲ ਸੰਬੰਧਿਤ ਰੱਖਦੇ ਹਨ। ਮਾਮਲਾ ਤਫਤੀਸ਼ ਜਾਰੀ ਹੈ। ਤਸਵੀਰਾਂ ਤੁਸੀਂ ਸੀਸੀਟੀਵੀ ਕੈਮਰੇ ਦੇ ਵਿੱਚ ਦੇਖ ਸਕਦੇ ਹੋ। ਮੋਟਰਸਾਈਕਲ ਤੇ ਆਉਂਦੇ ਹਨ ਤੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੰਦੇ ਹਨ, ਜਿਸ ਦੇ ਨਾਲ ਉਹ ਸੀਸੀਟੀਵੀ ਵੀ ਭੰਨ ਦਿੰਦੇ ਹਨ ਅਤੇ ਇਸ ਮੌਕੇ ਤੇ ਲੋਕਾਂ ਵੱਲੋਂ ਉਹਨਾਂ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ। ਤਸਵੀਰਾਂ ਤੁਹਾਨੂੰ ਦਿਖਾਉਣੇ ਕਿਵੇਂ ਸੀਸੀਟੀਵੀ ਭੰਨੇ ਗਏ ਹਨ, ਕਿੰਨੇ ਦੁਕਾਨਦਾਰਾਂ ਦੇ ਨੁਕਸਾਨ ਕਰਦੇ ਹਨ। ਤਸਵੀਰਾਂ ਵੀ ਦੇਖ ਸਕਦੇ ਹੋ, ਦੁਕਾਨ ਤੇ ਆਉਂਦੇ ਹਨ ਤੇ ਜਿੰਦੇ ਤੋੜਦੇ ਨਜ਼ਰ ਆ ਰਹੇ ਹਨ। ਸੀਸੀਟੀਵੀ ਦੇ ਵਿੱਚ ਇਹ ਫੋਟੋਆਂ ਵੀਡੀਓ ਕੈਦ ਹੁੰਦੀਆਂ ਹਨ, ਕਿਉਂਕਿ ਦੁਕਾਨਦਾਰ ਰਾਤ ਨੂੰ ਆਰਾਮ ਵੀ ਕਰਨਾ ਹੁੰਦਾ, ਕਿ ਦੁਕਾਨਦਾਰ ਵੀ ਚੌਵੀ ਘੰਟੇ ਚੌਕੀਦਾਰ ਦੀ ਤਰ੍ਹਾਂ ਕਿ ਦੁਕਾਨਾਂ ਤੇ ਬੈਠਣ। ਇਹ ਚੋਰਾਂ ਨੇ ਲੋਕਾਂ ਦਾ ਜੀਣਾ ਹਰਾਮ ਕਰ ਰੱਖਿਆ ਹੈ, ਪਰ ਫੜੇ ਜਾਣ ਤੇ ਬਾਵਜੂਦ ਵੀ ਇਹ ਲੋਕ ਫਿਰ ਛੁੱਟ ਜਾਂਦੇ ਹਨ ਤੇ ਫਿਰ ਇਹੋ ਜਿਹੇ ਘਟਨਾਵਾਂ ਨੂੰ ਵਾਰਦਾਤ ਦਿੰਦੇ ਹਨ। ਪ੍ਰਸ਼ਾਸਨ ਅਤੇ ਸਰਕਾਰ ਨੂੰ ਇਹਨਾਂ ਉੱਪਰ ਇਹੋ ਜਿਹਾ ਕੋਈ ਕਾਨੂੰਨ ਬਣਾਉਣਾ ਚਾਹੀਦਾ ਜਿਸ ਦੇ ਨਾਲ ਇਹ ਲੋਕਾਂ ਦੀ ਹੋ ਰਹੀ ਖੱਜਲ ਖੁਆਰੀ ਨੂੰ ਬਹੁਤ ਮੁਸ਼ਕਲਾਂ ਹੋ ਰਹੀਆਂ ਨੇ। ਤਸਵੀਰਾਂ ਵਿੱਚ ਦੇਖ ਸਕਦੇ ਹੋ ਸੀਸੀਟੀਵੀ ਦੇ ਵਿੱਚ ਘਟਨਾ ਕੈਦ ਹੋ ਰਹੀ ਹੈ, ਕਿਵੇਂ ਚੋਰ ਆਉਂਦੇ ਹਨ ਤੇ ਦੁਕਾਨਾਂ ਦੇ ਜਿੰਦੇ ਤੋੜਦੇ ਹਨ ਅਤੇ ਘਟਨਾਵਾਂ ਨੂੰ ਅੰਜਾਮ ਦਿੰਦੇ ਹਨ, ਜੋ ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਹੈ ਕਿ ਪ੍ਰਸ਼ਾਸਨ ਅਤੇ ਪੁਲਿਸ ਦਾ ਇਹਨਾਂ ਨੂੰ ਚੋਰਾਂ ਨੂੰ ਕੋਈ ਖੌਫ ਨਹੀਂ ਰਿਹਾ। ਇਹ ਘਟਨਾ ਨਾਲ ਨਾਲ ਇੱਕ ਸਵਾਲੀਆ ਨਿਸ਼ਾਨ ਵੱਡਾ ਪੈਦਾ ਹੁੰਦਾ ਨਜ਼ਰ ਆ ਰਿਹਾ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਜਿੰਦੇ ਤੋੜਦੇ ਹਨ ਅਤੇ ਦੁਕਾਨ ਦੇ ਵਿੱਚ ਦਾਖਲ ਹੋ ਜਾਂਦੇ ਹਨ, ਜਿੱਥੇ ਕਿ ਉਹ ਕਾਫੀ ਨੁਕਸਾਨ ਕਰਦੇ ਨਜ਼ਰ ਆਉਂਦੇ ਹਨ। ਤੁਹਾਨੂੰ ਦਿਖਾਉਣੇ ਆ ਤਸਵੀਰਾਂ ਦੇ ਵਿੱਚ ਕਿਵੇਂ ਸੀਸੀਟੀਵੀ ਵੀ ਤੋੜੇ ਗਏ ਹਨ ਅਤੇ ਦੁਕਾਨਾਂ ਦੇ ਜਿੰਦੇ ਤੋੜ ਕੇ ਸਮਾਨ ਚੋਰੀ ਕਰਦੇ ਨਜ਼ਰ ਆਉਂਦੇ ਹਨ। ਆਓ ਤੁਹਾਨੂੰ ਦਿਖਾਉਣੇ ਆ ਤਸਵੀਰਾਂ ਦੇ ਕਿਵੇਂ ਕਹਿੰਦੇ ਨਜ਼ਰ ਆਏ ਦੁਕਾਨਦਾਰ। ਆਓ ਤੁਹਾਨੂੰ ਸੁਣਾਉਣੇ ਆ ਅਤੇ ਦਿਖਾਉਣੇ ਆ ਜੋ ਬੰਦੇ ਫੜੇ ਗਏ ਹਨ, ਉਹਨਾਂ ਦੀਆਂ ਵੀਡੀਓ ਵੀ ਸਾਹਮਣੇ ਆਈਆਂ ਹਨ ਕੁਝ, ਤੇ ਜੋ ਮੋਟਰਸਾਈਕਲ ਚੋਰਾਂ ਵੱਲੋਂ ਵਰਤੇ ਗਏ ਸਨ ਉਹ ਵੀ ਫੜੇ ਗਏ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਦੁਕਾਨਦਾਰ।
ਆਹ ਲਾਤੀ, ਲਾਈਟ ਬੰਦ ਕਰਤੀ ਜੀ।
ਇਹ ਹੁਣ ਸਾਡੇ ਕੰਨੀ ਆਉਣਗੇ। ਆ ਗਏ ਸਾਡੇ ਕੰਨੀ, ਆਪਣੇ ਕੰਨੀ ਆ ਗਿਆ ਜੀ ਹੁਣ।
ਇਹ ਆਏ ਇਕੱਠੇ ਕਰੀ ਜਾਂਦੇ ਨੇ।
ਆਹ ਦੁਕਾਨ ਛੱਡ ਕੇ ਇੱਕ ਵੜ ਕੇ ਦੇ ਲੈ, ਮੈਂ ਸਮਝ ਨਹੀਂ ਆਉਂਦੀ।
ਤੇ ਇੱਕ ਇਹਦਾ ਟੁੱਟਿਆ ਜਿੰਦਾ। ਹਾਂ, ਇੱਕ ਉਹ ਮੈਡੀਕਲ ਵਾਲਾ ਦਾ ਟੁੱਟਿਆ।
ਮੇਰੇ ਸਾਲੇ ਨੂੰ।
ਬੋਹਾ ਸਾਡੇ ਚੋਰੀ ਹੋਈ ਹੈ ਜੀ ਰਾਤ ਕੋਈ ਕਰੀਬ ਦੋ ਤੋਂ ਢਾਈ ਵਜੇ, ਤੇ ਸਾਡਾ ਨੁਕਸਾਨ ਚਾਰ ਤੋਂ ਪੰਜ ਹਜ਼ਾਰ ਰੁਪਏ ਕੈਸ਼ ਲੈ ਕੇ ਗਏ ਨੇ ਜੀ। ਸਾਡੇ ਬਾਹਰਲੇ ਸ਼ਟਰ ਦੇ ਦੋਨੇ ਤਾਲੇ ਤੋੜੇ ਨੇ, ਬਾਕੀ ਅੰਦਰੋਂ ਦਰਾਜ ਗੱਲੇ ਤੋੜ ਕੇ ਉਹ ਲੈ ਗਏ। ਉਸ ਤੋਂ ਬਾਅਦ ਜੀ ਅਸੀਂ ਉਹਨਾਂ ਨੂੰ ਇੱਕ ਇੱਕ ਚੋਰ ਨੂੰ ਇੱਥੋਂ ਫੜ ਲਿਆ ਬਾਜ਼ਾਰ ਚੋਂ ਚੋਰੀ ਕਰਦੇ ਨੂੰ, ਦੂਜਾ ਅਸੀਂ ਮੰਡੇਰ ਤੋਂ ਫੜਿਆ। ਅੱਛਾ, ਪੁਲਿਸ ਦੀ ਕੋਈ ਪ੍ਰਸ਼ਾਸਨ ਦੀ ਜਮਾਂ ਹੀ ਕੋਈ ਕਾਰਵਾਈ ਨਹੀਂ। ਉਹ ਸਵੇਰੇ ਸਾਡੇ ਲਵੇ ਸਾਢੇ ਛੇ ਵਜੇ ਪਹੁੰਚੇ ਨੇ। ਸਾਰੀ ਰਾਤ ਉਹਨਾਂ ਨੇ ਜਾਂ ਮਤਲਬ ਸੱਤ ਤੋਂ ਅੱਠ ਦਸ ਮਤਲਬ ਸ਼ਟਰਾਂ ਦੇ ਜ- ਦੁਕਾਨਾਂ ਦੇ ਤਾਲੇ ਤੋੜ ਕੇ ਚੋਰੀ ਕਰੀ ਹੈ ਜੀ।
ਇਹ ਕੈ ਵਜੇ ਪਤਾ ਲੱਗਿਆ ਤੁਹਾਨੂੰ?
ਸਾਨੂੰ ਪਤਾ ਲੱਗਿਆ ਜੀ ਤਿੰਨ ਵਜੇ, ਢਾਈ ਵਜੇ।
ਤੁਸੀਂ ਕੀ ਪ੍ਰਸ਼ਾਸਨ ਤੋਂ ਹੁਣ ਮੰਗ ਕਰ ਰਹੇ ਹੋ?
ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਜੀ ਵੀ ਸਾਡਾ ਕੋਈ ਮਤਲਬ ਕੋਈ ਕਾਰਵਾਈ ਹੋਵੇ ਇਹਨਾਂ ਤੇ। ਪ੍ਰਸ਼ਾਸਨ ਪਰ ਕੋਈ ਕਾਰਵਾਈ ਵੈਸੇ ਕਰਦਾ ਦਿੰਦਾ ਨਹੀਂ ਸਾਨੂੰ ਕੋਈ ਲੱਗਦਾ, ਕਿਉਂ ਪ੍ਰਸ਼ਾਸਨ ਤਾਂ ਸੱਤ ਵਜੇ ਆਇਆ, ਸਾਰੀ ਰਾਤ ਇਹ ਚੋ- ਇੱਥੇ ਮਤਲਬ ਬਾਜ਼ਾਰ ਦੇ ਵਿੱਚ ਚੋਰੀਆਂ ਹੋਈ ਗਈਆਂ ਜੀ। ਥਾਣੇ ਦੇ ਬਾਹਰ ਚੋਰੀਆਂ ਨੇ।
ਹੁਣ ਉਹ ਬੰਦੇ ਕਿੱਥੇ ਆ ਜਿਹੜੇ ਤੁਹਾਨੇ ਫੜੇ ਆ?
ਉਹ ਅਸੀਂ ਪੁਲਿਸ ਦੇ ਹਵਾਲੇ ਕਰਤੇ।
ਕਿਹੜੀ ਕਿਹੜੀ ਪੁਲਿਸ ਲੈ ਗਈ ਜੀ?
ਪੁਲਿਸ ਬੋਹਾ ਦੀ।
ਰਾਤ ਜੋ ਵਾਰਦਾਤ ਹੋਈ ਹੈ, ਇਸ ਬਾਰੇ ਤੁਹਾਡੇ ਕੀ ਕਹਿਣਾ?
ਜੀ, ਇਸ ਤਰ੍ਹਾਂ ਜੀ, ਮੇਰੀ ਫਾਰਮ ਹੈ ਦੇਵਰਾਜ ਪ੍ਰਕਾਸ਼ ਚੰਦ ਮੰਘਾਣੀਆਂ ਵਾਲੇ ਬੋਹਾ ਬੱਸ ਸਟੈਂਡ ਤੇ। ਰਾਤ ਸ਼ਾਮ ਰਾਤ ਨੂੰ ਇੱਕ ਡੇਢ ਵਜੇ ਦੇ ਕਰੀਬ ਇਹ ਸਾਡੀ ਦੁਕਾਨ ਤੇ ਆਏ ਨੇ। ਉਦੋਂ ਪਹਿਲਾਂ ਪਿਛਲੇ ਅੱਡੇ ਤੋਂ, ਪੁਰਾਣੇ ਅੱਡੇ ਤੋਂ ਵੀ ਆਏ ਨੇ ਦੁਕਾਨਾਂ ਤੇ ਚੋਰੀ ਕਰਕੇ, ਤੇ ਸਾਡੀਆਂ ਦੁਕਾਨਾਂ ਨੇ ਸੱਤ ਟੋਟਲ, ਸੱਤ ਦੁਕਾਨਾਂ ਤੇ ਵਾਰਦਾਤ ਕੀਤੀ ਹੈ, ਜਿਹਦੇ ਵਿੱਚੋਂ ਕਿਸੇ ਤੇ ਸੱਠ ਸੱਤਰ ਹਜ਼ਾਰ ਦਾ, ਕਿਸੇ ਤੇ ਨੱਬੇ ਦਾ ਹੋਇਆ, ਕਿਸੇ ਤੇ ਪੰਜ ਪੰਜ, ਕਿਸੇ ਤੇ ਦਸ ਦਾ ਹੋਇਆ। ਇਸ ਤਰ੍ਹਾਂ ਗੱਲਾਂ 'ਚ ਸਾਰੇ ਹੱਥ ਮਾਰਿਆ ਹੈ। ਮੇਰਾ ਤਕਰੀਬਨ ਸਮਾਨ ਸਮੇਤ ਚਾਲੀ ਹਜ਼ਾਰ ਦੇ ਕਰੀਬ ਨੁਕਸਾਨ ਕੀਤਾ ਗਿਆ ਹੈ।
ਕੀ ਕੀ ਸਮਾਨ ਲੈ ਗਈ ਜੀ ਉਹ?
ਸਮੇਂ ਦੇ ਵਿੱਚ ਡਰਾਈ ਫਰੂਟ ਹੈ, ਕਾਜੂ ਬਦਾਮ ਨੇ ਤੇ ਕੈਸ਼ ਹੈ, ਖੁੱਲੇ ਪੈਸੇ ਨੇ, ਢਾਲੇ ਨੇ ਤੇ ਦਸ ਦੇ ਵੀਹ ਦੇ ਨੋਟਾਂ ਦੀਆਂ ਗੁੱਟੀਆਂ ਸੀਗੀਆਂ, ਨੀਚੇ ਦਰਾਜ ਚ ਪਈਆਂ ਸੀਗੀਆਂ।
ਜਿਹੜੇ ਤੁਹਾਡੇ ਕੈਮਰੇ ਦੇ ਡੀਵੀਆਰ ਲੱਗਿਆ ਸੀ, ਉਹਦੇ ਬਾਰੇ?
ਤੇ ਨਾਲੇ ਸਾਡਾ ਡੀਵੀਆਰ ਲੈ ਕੇ ਪੱਟ ਕੇ, ਨਾਲੇ ਸਾਰੇ ਕੈਮਰੇ ਦੀਆਂ ਤਗਾ- ਤਾਰਾਂ ਤੋੜ ਕੇ। ਤੇ ਸਾਨੂੰ ਫਿਰ ਦੋ ਵਜੇ ਢਾਈ ਵਜੇ ਸਾਨੂੰ ਫੋਨ ਕੀਤਾ ਸਾਡੇ ਲੋਕਲ ਬੰਦਿਆਂ ਨੇ, ਜਿਨ੍ਹਾਂ ਨੇ ਫੜੇ ਨੇ ਬੰਦੇ। ਉਹ ਦੋ ਬੰਦੇ ਇਸ ਟਾਈਮ ਮੌਕੇ ਤੇ ਮੌਜੂਦਾ ਫੜੇ ਗਏ ਤੇ ਹਜੇ ਇੱਕ ਬਾਕੀ ਰਹਿੰਦਾ ਬਾਹਰ।
ਡੀਵੀਆਰ ਚੋਂ ਕੁਝ ਮਿਲਿਆ ਉਹ ਚੋਂ ਤੁਹਾਨੂੰ?
ਡੀਵੀਆਰ ਅਸੀਂ ਚੈੱਕ ਨਹੀਂ ਕੀਤਾ, ਡੀਵੀਆਰ ਚੈੱਕ ਕਰਨਾ ਹੈ ਤੇ ਉਹ ਕਹਿੰਦੇ ਥਾਣੇ ਚ ਲੈ ਗਏ ਐਸਐਚਓ ਸਾਹਿਬ ਵੀ ਅਸੀਂ ਉੱਥੇ ਚੈੱਕ ਕਰਾਂਗੇ ਇਹਨੂੰ ਵੀ ਕਿਹੜੇ ਕਿਹੜੇ ਬੰਦੇ ਨੇ ਉਹਨਾਂ ਦੀ ਸ਼ਾਨ ਸ਼ਨਾਖਤ ਕੀਤੀ।
ਤੁਸੀਂ ਕੀ ਮੰਗ ਕਰ ਰਹੇ ਹੋ ਹੁਣ?
ਮੰਗ ਤਾਂ ਇਹੀ ਹੈ ਵੀ ਸਾਡਾ ਜਿਹੜਾ ਬੰਦ ਹੈ ਮੁਆਵਜ਼ਾ ਮਿਲਦਾ ਚਾਹੀਦਾ, ਸਾਰਾ ਜਿਹੜਾ ਖਰਚਾ ਭਾੜਾ ਹੋਇਆ ਸਾਰਾ ਹੋਣਾ ਮਿਲਣਾ ਚਾਹੀਦਾ ਹੈ।
ਮੈਂ ਕਿ ਆਪਣੀ ਦੁਕਾਨ ਦਾ ਹੀ ਅਨੂ ਟ੍ਰੇਡਿੰਗ ਕੰਪਨੀ, ਪੈਸਟੀਸਾਈਡ ਦਾ ਆਪਣਾ ਕੰਮ ਹੈ ਜੀ। ਅਤੇ ਜੋ ਸਾਨੂੰ ਆਂਢ ਗੁਆਂਢ ਤੋਂ ਰਾਤ ਫੋਨ ਗਿਆ, ਮੇਰਾ ਨਾਮ ਦੀਪਕ ਆ, ਬੁਢਲਾਡੇ ਦੇ ਰਹਿਣ ਵਾਲੇ ਅਸੀਂ। ਸਾਨੂੰ ਆਂਢ ਗੁਆਂਢ ਤੋਂ ਜਦੋਂ ਫੋਨ ਗਿਆ, ਭਾਈ ਤੁਹਾਡੀ ਦੁਕਾਨ ਦੇ ਤਾਲੇ ਟੁੱਟ ਰਹੇ ਨੇ ਕਈ ਦੁਕਾਨਾਂ ਦੇ, ਵੀ ਆ ਕੇ ਚੈੱਕ ਕਰ ਲਿਓ। ਜਦੋਂ ਅਸੀਂ ਦੁਕਾਨ ਦੇ ਉੱਤੇ ਆਏ ਜੀ, ਇੱਕ ਡੀ ਵੀ ਆਰ ਅਤੇ ਸੀ ਸੀ ਟੀ ਵੀ ਕੈਮਰਾ ਅਤੇ ਜਿਹੜਾ ਪੈਸਾ ਟਕਾ ਪਿਆ ਸੀਗਾ, ਚਾਂਦੀ ਦੇ ਸਿੱਕੇ ਪਏ ਸੀ, ਉਹ ਸਭ ਨਾਲ ਲਿਆ ਚੁੱਕੇ ਨੇਗੇ। ਉਸ ਤੋਂ ਬਾਅਦ ਜਦੋਂ ਅਸੀਂ ਡੇਢ ਵਜੇ ਦੀ ਘਟਨਾ ਹੈਗੀ।
ਡੇਢ ਵਜੇ ਦੀ ਇਹ ਘਟਨਾ ਹੈਗੀ।
ਪੁਲਿਸ ਪ੍ਰਸ਼ਾਸਨ ਤੁਸੀਂ ਐਂ ਲਾ ਲਓ ਸਾਢੇ ਛੇ ਵਜੇ ਆਉਂਦਾ ਜੀ। ਇਹ ਜਿਹੜੇ ਬੰਦੇ ਫੜੇ ਨੇ, ਸਾਡੇ ਆਪਦੇ ਬੰਦਿਆਂ ਨੇ ਫੜੇ ਨੇ ਰਲ ਮਿਲ ਕੇ ਸਾਰਿਆਂ ਨੇ, ਬਹੁਤ ਦੂਰੋਂ ਦੂਰੋਂ। ਇੱਕ ਬੋਹਾ ਦਾ ਫੜਿਆ, ਇੱਕ ਮੰਡੇਰ ਨਾਲ ਫੜੇ ਜੀ।
ਇੱਕ ਬੋਹਾ ਤੋਂ ਫੜਿਆ, ਇੱਕ ਮੰਡੇਰਨੇ ਤੋਂ ਫੜਿਆ।
ਤੁਹਾਡਾ ਕਿੰਨੇ ਕੁ ਦਾ ਨੁਕਸਾਨ ਹੋਇਆ ਜੀ?
ਸਾਡਾ ਨੁਕਸਾਨ ਐ ਲਾ ਲਓ ਅੱਸੀ ਪਚਾਸੀ ਹਜ਼ਾਰ ਦੇ ਲਵੇ ਹੈ।
ਸਾਨੂੰ ਬੋਲ।
ਤੁਸੀਂ ਤੁਸੀਂ ਹੁਣ ਕੀ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਜੀ ਵੀ ਸਾਨੂੰ ਇਨਸਾਫ ਮਿਲੇ।
ਇਹ ਤੋਂ ਪਤਾ ਲੱਗਿਆ ਵੀ ਤੁਹਾਡੇ ਖਾਟੂ ਸ਼ਾਮ ਦੇ ਪੈਸੇ ਵੀ ਪਏ ਸੀ ਇਹਦੇ ਵਿੱਚ।
ਖਾਟੂ ਸ਼ਾਮ ਦੇ ਵੀ ਸੀ, ਕ੍ਰਿਸ਼ਨ ਜੀ ਦੇ ਵੀ ਸੀ, ਵਾਹਿਗੁਰੂ ਦੇ ਵੀ ਸੀ, ਮਾਤਾ ਦੇ ਵੀ ਸੀ, ਸਾਰੇ ਸੀ। ਵਿੱਚ ਹੀ ਚਾਂਦੀ ਦੇ ਸਿੱਕੇ ਸੀ ਆਪਣੇ, ਜਿਹੜੇ ਮਾਤਾ ਦੇ ਬਣਾਉਣੇ ਆਪਾਂ ਆਪਦੇ ਰੱਖਦੇ ਹਾਂ ਬਣਵਾ ਕੇ, ਉਹ ਸਭ ਲੈ ਗਏ ਨੇ ਨਾਲ।